ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਣੇ ਮੰਨ ਕੇ ਚਲੋ ਰਾਤ ਦੇ ਹੀ ਮੀਂਹ ਪਈ ਜਾਂਦਾ ਸੀ ਵਧੀਆ, ਵੈਸੇ ਉਦੋਂ ਬਾਅਦ ਤਾਂ ਧੁੱਪ ਨਿਕਲ ਆਈ ਤੇ ਐਵੇਂ ਆਪਣੇ ਜਿਹੜਾ ਬਾਹਰ ਕੱਚਾ ਥਾਂ ਹੈ ਤੇ ਗਿੱਲਾ ਹੋ ਜਾਂਦਾ ਹੈਗਾ। ਤੇ ਪਸ਼ੂ ਅੱਜ ਸਵੇਰ ਦੇ ਅੰਦਰ ਹੀ ਨੇਗੇ, ਦੇਖੋ ਅੰਦਰ ਹੀ ਖੜੀਆਂ ਨੇ ਵਿਚਾਰੀਆਂ। ਤੇ ਦੇਖੋ ਇੱਕ ਮੈਂ ਤੁਹਾਨੂੰ ਦੱਸ ਜਿਵੇਂ ਆਪਣੀ ਮੱਝ ਆ ਤਾਜ਼ੀ ਸੂਈ ਹੈ, ਜਿਵੇਂ ਨਾ ਇਸ ਤਰ੍ਹਾਂ ਪਸ਼ੂ ਅੰਦਰੋਂ ਮੈਲਾ ਸਿੱਟੇ ਨਾ, ਜੇ ਆਹ ਦੇਖੋ ਜਮਾਂ ਲੁੱਕ ਦੀ ਤਰ੍ਹਾਂ ਬਲੈਕ, ਜਮਾਂ ਕਾਲਾ ਕਾਲਾ ਇਹ ਹੁੰਦਾ ਜੀ, ਜਮਾਂ ਜਦੋਂ ਸਹੀ ਗੜ ਝਾੜਦਾ ਨਾ ਪਸ਼ੂ, ਇਹ ਹੁੰਦਾ ਹੈਗਾ। ਕਈ ਵਾਰ ਨਾ ਕੱਚਾ ਸਿੱਟਣ ਵਾਲੇ ਚਿੱਟਾ ਜਿਹਾ ਹੁੰਦਾ ਜਾਂ ਤੇ ਨਾ ਉਹ ਕੱਚਾ ਹੁੰਦਾ ਜੀ ਮੈਲਾ। ਅਸਲ ਗੜ ਝਾੜਨਾ ਇਹਨੂੰ ਕਹਿੰਦੇ ਨੇ ਕਿ ਜਿਹੜਾ ਜਦੋਂ ਬਲੈਕ ਹੋ ਜੇ ਜਮਾਂ ਅੰਦਰੋਂ, ਇਹ ਪੱਕ ਕੇ ਫੇਰ ਨਿਕਲਦਾ ਹੈਗਾ, ਇਹ ਸਹੀ ਹੈਗਾ। ਇਹ ਪਸ਼ੂ ਗੜ ਜਿਹੜਾ ਹੈ ਨਾ ਸਹੀ ਝਾੜਦਾ ਹੈਗਾ। ਕੋਈ ਗੱਲਾਂ ਦਾ ਧਿਆਨ ਬਾਹਲਾ ਜਦੋਂ ਹੁਣ ਪਸ਼ੂ ਸੂਪੇ ਉਦੋਂ ਹੀ ਜ਼ਿਆਦਾ ਗੁੜ ਵਗੈਰਾ ਵੀ ਨਾ ਜ਼ਿਆਦਾ ਪਾਓ ਜਿਹੜਾ ਕਿ ਕੱਚਾ ਮੈਲਾ ਲੱਗ ਜੇ। ਇਹ ਦਸ ਦਿਨਾਂ ਤੋਂ ਵੀ ਝਾੜ ਦਿੰਦੇ ਨੇ ਪਸ਼ੂ, ਪੰਦਰਾਂ ਵੀ ਪੱਕ ਕੇ ਨਿਕਲਣਾ ਚਾਹੀਦਾ ਜਿਵੇਂ, ਇਹ ਸਹੀ ਹੈਗੀ ਬਿਲਕੁਲ। ਤੇ ਆਹ ਦੇਖੋ ਕੱਟਾ ਆਪਣਾ, ਬਾਕੀ ਤੁਸੀਂ ਬਹੁਤ ਵਧੀਆ ਗਰੋਥ ਬਣੀ ਜਾਂਦੀ ਹੈਗੀ। ਬਾਕੀ ਇਹਨੂੰ ਹੀ ਦੁੱਧ ਪਿਲਾਉਣੇ ਹੈਗੇ ਆਪਾਂ ਹੁਣ ਇਹਨੂੰ, ਇਹ ਤੋਂ ਬਾਅਦ ਕਾਫ ਸਟਾਰਟਰ ਵਗੈਰਾ ਨਾਲ ਸ਼ੁਰੂ ਕਰ ਦਾਂਗੇ। ਹਾਂ ਪੁੱਤ, ਬਹੁਤ ਵਧੀਆ ਬਰੀਡ ਦਾ ਹੈਗਾ। ਤੇ ਥੋੜ੍ਹੀ ਮੱਝ ਨੂੰ ਆਪਣੀ ਨੂੰ ਪ੍ਰੋਬਲਮ ਆ ਗਈ ਤੇ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਆਹ ਦੇਖੋ ਮਿੱਠੇ ਨੇ ਇੱਕ ਤਾਂ ਆਪਣੇ ਕਬੂਤਰ ਬਹੁਤ ਇੰਨਾ ਨਾ ਪੱਖਿਆਂ ਦੀ ਬੈਠੇ ਨੇ, ਘੁੰਮੀ ਜਾਂਦੇ ਨੇ। ਦੇਖੋ ਆ ਬੈਠੇ ਨੇਗੇ, ਬੈਠੀਆਂ ਨੇ ਸਾਰੀਆਂ। ਇੱਕ ਕੱਟੀ ਤਾਂ ਆਪਣੀ ਚਲੀ ਗਈ, ਦੋ ਰਹਿ ਗਈਆਂ ਬਸ। ਆ ਵੀ ਹੁਣ ਹੀਟ 'ਚ ਆ ਗਈ ਆਪਣੀ ਆਹ ਕੱਟੀ ਨਵਾਬ ਵਾਲੀ, ਇੱਕ ਦੋ ਵਾਰ, ਇੱਕ ਵਾਰ ਆ ਗਈ ਸ਼ਾਇਦ, ਇੱਕ ਵਾਰ ਆ ਗਈ। ਤੇ ਇਹਨੂੰ ਦੁਬਾਰਾ ਜਦੋਂ ਦੇਖ ਕੇ ਸਹੀ ਹੈ ਫਿਰ ਇਹਦੇ ਸੀਮਨ ਰਖਵਾਵਾਂਗੇ। ਉਹ ਨਾ ਭੀੜੀ ਕਰਨ ਵਾਲੀ ਹੈਗੀ ਵਿੱਚ ਜਿਹੜੀ ਖੜੀ ਹੈ ਖੋਲੀ ਦੇ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ। ਬਸ ਮੈਂ ਤਾਂ ਇਹੀ ਦੱਸਣਾ ਵੀ ਜਦੋਂ ਪਸ਼ੂ ਨੂੰ ਆ ਵੀ ਵੀ ਕੱਚਾ ਮੈਲਾ ਨਾ ਝਾੜੇ, ਪੱਕ ਕੇ ਜਿਵੇਂ ਇਸ ਤਰ੍ਹਾਂ ਕਾਲਾ ਹੋ ਜੇ ਨਾ, ਇਹ ਸਹੀ ਉਹ ਹੁੰਦਾ ਹੈਗਾ। ਵੀ ਜ਼ਿਆਦਾ ਆਪਾਂ ਜਿਵੇਂ ਹੁਣ ਸੂ ਪਿਆ ਪਸ਼ੂ, ਉਹਦੀ ਗੁੜ ਵਗੈਰਾ ਕਾੜੇ ਕੂੜੇ ਸਿੱਟਣ ਲੱਗ ਜਾਂਦੇ ਹੈਗੇ। ਦੋ ਚਾਰ ਪੰਜ ਦਿਨ ਤਾਂ ਅਸੀਂ ਇਕੱਲੇ ਹਰੇ ਤੇ ਤੂੜੀ ਵਗੈਰਾ ਹੀ ਪਾਉਣੇ ਆ, ਜਾਂ ਕੋਈ ਅਚਾਰ ਵੀ ਪਾ ਸਕਦਾ ਹੈਗਾ, ਜਾਂ ਸੁੱਕੀ ਫੀਡ ਜਿਵੇਂ ਰੋਸਟ ਕੀਤੀ ਹੋਈ ਹੁੰਦੀ ਆ ਪਕੌੜੀਆਂ ਵਾਲੀ, ਉਹ ਵੀ ਪਾ ਸਕਦੇ ਹੈਗੇ ਆਪਾਂ। ਤੇ ਥੋੜ੍ਹਾ ਮੋਟੇ ਗੁੜ ਪਾਉਣੇ ਹੁੰਦੇ, ਜਿਹਨੂੰ ਗੁੜ ਪਾਉਣੇ ਤਾਂ ਹੈਗੇ, ਜ਼ਿਆਦਾ ਨਹੀਂ ਆਏ ਵੀ ਕਿੱਲੋ ਕਿੱਲੋ ਹੀ ਚੱਕ ਦੋ। ਤੇ ਇਹਦਾ ਠੰਡ ਸੀਗੀ ਬਾਕੀ, ਤੇ ਹੁਣ ਜਿਵੇਂ ਸਹੀ ਹੈ ਇਹ। ਤੇ ਹੁਣ ਜਦੋਂ ਇਹ ਸਾਫ਼ ਹੋ ਗਈ ਅੰਦਰੋਂ, ਫਿਰ ਇਹਨੂੰ ਆਪਾਂ ਦੂਜਾ ਵੰਡ ਵਗੈਰਾ ਫੇਰ ਸ਼ੁਰੂ ਕਰਾਂਗੇ ਜੀ। ਇਹ ਤੋਂ ਬਾਅਦ ਜਦੋਂ ਇਹ ਸਾਫ਼ ਹੋ ਗਈ ਅੰਦਰੋਂ ਫੇਰ ਸ਼ੁਰੂ ਕਰਦੇ ਹਾਂ। ਹਾਲੇ ਆਪਾਂ ਇਹਨੂੰ ਕੁਛ ਨਹੀਂ ਪਾਉਣ ਲੱਗੇ ਹੈਗੇ ਤੇ ਇਹਨੂੰ ਆਪਾਂ ਬਸ ਇਕੱਲੀ ਪਕੌੜੀ ਵਾਲੀ ਫੀਡ ਵਗੈਰਾ ਇਹੋ ਜਿਹਾ ਕੁਛ ਹੀ ਪਾਉਣੇ ਆ ਵੀ ਇਹਦਾ ਮਤਲਬ ਕਿ ਅੰਦਰੋਂ ਸਾਫ਼ ਹੋ ਜੇ, ਗੁੜ ਵਗੈਰਾ ਚਾਰ ਦਿੰਦੇ ਹੈਗੇ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕੀ ਦਿੰਦੇ ਹੋ ਪਸ਼ੂਆਂ ਨੂੰ। ਠੀਕ ਹੈ ਜੀ, ਧੰਨਵਾਦ।